ਜੀ, ਕੀ ਨਾਮ ਜੀ?
ਮੇਰਾ ਨਾਮ ਕੁੰਨਣ ਸਿੰਘ ਹੈ ਜੀ, ਅਬਦਾਲ ਦਾ ਮੈਂ ਰਹਿਣ ਵਾਲਾ।
ਅ, ਸਰਦਾਰ ਕੁੰਦਨ ਸਿੰਘ ਜੀ, ਜਿਹੜੀ ਪੰਜਾਬ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਨੂੰ ਉੱਪਰ ਚੁੱਕਣ ਵਾਸਤੇ ਉਪਰਾਲੇ ਕੀਤੇ ਜਾ ਰਹੇ ਆ, ਕਿਸ ਤਰ੍ਹਾਂ ਦਾ ਮੰਨਦੇ ਜੀ ਇਸ ਚੀਜ਼ ਨੂੰ?
ਬਹੁਤ ਵਧੀਆ ਉਪਰਾਲੇ ਕੀਤੇ ਜਾ ਰਹੇ ਆ ਜੀ ਸਕੂਲਾਂ ਵਾਸਤੇ, ਬਹੁਤ ਵਧੀਆ ਪੜ੍ਹਾਈ ਬਹੁਤ ਵਧੀਆ ਆ ਤੇ ਬਹੁਤ ਵਧੀਆ ਚੰਗੇ ਉਪਰਾਲੇ ਹੋ ਰਹੇ ਆ, ਬਹੁਤ ਵਧੀਆ ਠੀਕ ਆ। ਸਕੂਲਾਂ ਨੂੰ ਗ੍ਰਾਂਟਾਂ ਵੀ ਦਿੱਤੀਆਂ ਜਾ ਰਹੀਆਂ ਇਮਾਰਤਾਂ ਵਾਸਤੇ, ਬਹੁਤ ਚੰਗਾ ਕੰਮ ਹੋ ਰਿਹਾ ਜੀ।
ਜਿਵੇਂ ਵਾਅਦਾ ਕੀਤਾ ਸੀ ਕਿ ਸਕੂਲਾਂ ਨੂੰ ਜਿਹੜਾ ਵਾ ਡਿਵੈਲਪ ਕੀਤਾ ਜਾਵੇਗਾ, ਸਿੱਖਿਆ ਜਿਹੜੀ ਆ ਉੱਚ ਕੀਤੀ ਜਾਵੇਗੀ, ਟੀਚਰਾਂ ਨੂੰ ਜਿਹੜੀ ਆ ਸਿੱਖਿਆ ਦਿੱਤੀ ਜਾਵੇਗੀ, ਤਾਂ ਤਾਂ ਜੋ ਪੰਜਾਬ ਸਕੂਲ ਜਿਹੜੇ ਨੇ ਉਹ ਦਿੱਲੀ ਵਰਗੇ ਸਕੂਲ ਬਣਾਏ ਜਾਣਗੇ, ਕੀ ਲੱਗਦਾ ਵਾ ਕਿ ਉਸ ਤਰ੍ਹਾਂ ਅ, ਪੰਜਾਬ ਸਰਕਾਰ ਕੰਮ ਕਰ ਰਹੀ ਹੈ?
ਉਸ ਤਰ੍ਹਾਂ ਹੋ ਰਿਹਾ ਜੀ, ਬਹੁਤ ਵਧੀਆ, ਅੱਗੇ ਨਾਲੋਂ ਬੜਾ ਫਰਕ ਹੈ। ਸਕੂਲ ਬਹੁਤ ਵਧੀਆ, ਟੀਚਰ ਬਹੁਤ ਵਧੀਆ ਜੀ, ਸਕੂਲਾਂ 'ਚ ਸਾਫ਼ ਸਫਾਈ ਪ੍ਰਬੰਧ ਬਹੁਤ ਵਧੀਆ, ਚੰਗੇ ਪ੍ਰਬੰਧ ਹੋ ਰਹੇ, ਪਹਿਲੋਂ ਨਾਲੋਂ ਬਹੁਤ ਚੰਗੇ ਆ ਜੀ।
ਪਰ ਕਈ ਅ, ਜਿਹੜੇ ਵਿਰੋਧੀ ਧਿਰਾਂ ਵਾ ਉਹ ਟਿੱਪਣੀਆਂ ਵੀ ਕਰ ਰਹੀਆਂ ਵਾ ਕਿ ਜਿਹੜਾ ਪੰਜਾਬ ਸਰਕਾਰ ਆ ਉਹਨਾਂ ਸਕੂਲਾਂ ਨੂੰ ਹੀ ਅ, ਜਿਹੜਾ ਵਾ ਅਮ, ਪੋਚਾ ਮਾਰ ਕੇ ਤੇ ਕਹਿ ਰਿਹਾ ਕਿ ਅਸੀਂ ਇਸ ਨੂੰ ਸਮਾਰਟ ਸਕੂਲ ਬਣਾ ਦਿੱਤਾ ਗਿਆ ਵਾ, ਜਾਂ ਫਿਰ ਕੋਈ ਹੋਰ ਵੀ ਕਈ ਤਰ੍ਹਾਂ ਦੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਵਾ।
ਉਹ ਜੀ ਵਿਰੋਧੀ ਧਿਰ ਨੇ ਤੇ ਟਿੱਪਣੀਆਂ ਕਰਨੀਆਂ ਹੀ ਹੁੰਦੀਆਂ, ਜਿਹੜਾ ਮੌਕਾ ਤੇ ਗੱਲ ਹੁੰਦੀ ਆ। ਆਹ ਹੁਣ ਪੰਜਾਬ ਸਰਕਾਰ ਨੇ, ਭਗਵੰਤ ਮਾਨ ਜੀ ਨੇ ਆਹ ਸਾਨੂੰ ਗ੍ਰਾਂਟ ਦਿੱਤੀ ਸਕੂਲ ਨੂੰ, ਆਹ ਕਮਰਾ ਬਣਿਆ ਕੋਲ ਦਿਖਦਾ, ਇਹਦੀ ਸਾਰੀ ਡਿਟੇਲ ਸਾਡੇ ਕੋਲ, ਕਿੰਨੇ ਕਿੰਨੇ ਪੈਸੇ ਕਦੋਂ ਕਦੋਂ ਆਏ ਆ। ਇਹ ਸਕੂਲ ਨੂੰ ਸੱਤ ਲੱਖ ਇਕਵੰਜਾ ਹਜ਼ਾਰ ਰੁਪਈਆ ਇਸ ਕਮਰੇ ਵਾਸਤੇ ਆਇਆ, ਇਹ ਸਾਰਾ ਲੱਗ ਗਿਆ। ਬਹੁਤ ਵਧੀਆ, ਅਸੀਂ ਸ- ਸਤਿਕਾਰ ਕਰਦੇ, ਸ਼ਲਾਘਾ ਕਰਨੇ ਆ, ਸਕੂਲਾਂ ਦੇ ਵਿੱਚ ਬਹੁਤ ਵਧੀਆ ਪ੍ਰੋਗਰਾਮ ਚੱਲਣ ਡਿਆ।
ਪਹਿਲਾਂ ਨਾਲੋਂ ਅ, ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਜਿਹੜੇ ਆ ਉਹਨਾਂ ਦੇ ਵਿੱਚ ਕੋਈ ਵਾਧਾ ਹੋ ਰਿਹਾ ਵਾ? ਵੀ ਜਿਵੇਂ ਪਹਿਲਾਂ ਪ੍ਰਾਈਵੇਟ ਸਕੂਲਾਂ ਵੱਲ ਨੂੰ ਲੋਕ ਭੱਜਦੇ ਪਏ ਸੀ, ਜਿਵੇਂ ਹੁਣ ਅ, ਪੰਜਾਬ ਸਰਕਾਰ ਵੱਲੋਂ ਅ, ਉਪਰਾਲੇ ਕੀਤੇ ਜਾ ਰਹੇ ਆ, ਅ, ਹਾਈ ਕਲਾਸਾਂ, ਅ, ਜਿਵੇਂ ਕੰਪਿਊਟਰ ਕਲਾਸਾਂ ਜਿਹੜੀਆਂ ਵਾ ਸਰਕਾਰੀ ਸਕੂਲਾਂ ਦੇ ਵਿੱਚ ਲਗਾਈਆਂ ਜਾ ਰਹੀਆਂ, ਕੋਈ ਲੱਗਦਾ ਵਾ ਕਿ ਸਰਕਾਰੀ ਸਕੂਲਾਂ 'ਚ ਵਾਧਾ ਹੋ ਰਿਹਾ ਬੱਚਿਆਂ ਦਾ?
ਅੱਗੇ ਨੂੰ ਮੈਂ ਆਪਣੇ ਇੱਥੇ ਪਿੰਡ ਦੇ ਵਿੱਚ ਜਾਂ ਲਾਗੇ ਬੰਨੇ ਸਮਝਦਾ ਵੀ ਅੱਗੇ ਨੂੰ ਸਰਕਾਰੀ ਸਕੂਲਾਂ ਵੱਲ ਲੋਕਾਂ ਦਾ ਵੱਧ ਝੁਕਾਅ ਹੋਇਆ ਆ, ਅੱਗੇ ਨੂੰ ਫਰਕ ਆ ਜੀ ਬਿਲਕੁਲ। ਪੜ੍ਹਾਈ ਵੀ ਚੰਗੀ ਆ, ਟੀਚਰ ਵੀ ਬਹੁਤ ਚੰਗੇ ਆ। ਇਹ ਆ ਵੀ ਟੀ- ਅੱਗੇ ਟੀਚਰ ਇਹ ਹੁੰਦੇ ਸੀ ਕੋਈ ਆ ਗਿਆ ਕੋਈ ਨਾ, ਘਰਾਂ 'ਚ ਬੈਠੇ ਰਹੇ। ਹੁਣ ਸਾਰੇ ਟੀਚਰ ਆਉਂਦੇ, ਟਾਈਮ ਨਾਲ ਆਉਂਦੇ ਆ, ਬੱਚਿਆਂ ਨੂੰ ਬਹੁਤ ਵਧੀਆ ਪੜ੍ਹਾਈ ਕਰਾਉਂਦੇ ਆ।
ਅਬਦਾਲ ਸਕੂਲ ਜਿਹੜਾ ਵਾ ਅ, ਜਿੱਥੇ ਆਪਾਂ ਅੱਜ ਖੜੇ ਆ, ਇਸ ਸਕੂਲ ਨੂੰ ਜਿਹੜੀ ਆ ਜ਼ਮੀਨ ਆ ਇਹ ਜਿਹੜੀ ਆ ਪਿੰਡ ਵੱਲੋਂ ਅ, ਦਿੱਤੀ ਗਈ ਹੋਈ ਆ ਜਾਂ ਫਿਰ ਸਰਕਾਰ ਵੱਲੋਂ ਜਿਹੜਾ ਵਾ ਇਸ ਦਾ ਉੱਪਰ ਅ, ਇਮ- ਆਪ ਖਰੀਦ ਕੇ ਸਰਕਾਰ ਨੇ ਬਣਾਈ ਹੋਈ?
ਇਹ ਜੀ ਪਿੰਡ ਦੀ ਪੰਚਾਇਤ ਨੇ ਜ਼ਮੀਨ ਦਿੱਤੀ ਆ। ਇਹ ਪਹਿਲੋਂ ਦਿੱਤੀ, ਪਹਿਲੋਂ ਇਹ ਮਿਡਲ ਸਕੂਲ ਸੀ, ਬਾਅਦ ਚ ਹਾਈ ਸਕੂਲ ਹੋ ਗਿਆ। ਜਿਉਂ-ਜਿਉਂ ਸਰਕਾਰਾਂ ਆਈਆਂ ਇਹਨਾਂ ਨੂੰ ਕੋਈ ਨਾ ਕੋਈ ਗ੍ਰਾਂਟ ਦਿੰਦੇ ਰਹੇ, ਕਮਰੇ ਬਣਦੇ ਰਹੇ। ਇਹ ਜਿਹੜਾ ਕਮਿਊਨਿਟੀ ਹਾਲ ਆ ਇਹ ਕਾਂਗਰਸ ਸਰਕਾਰ ਦੇ ਟਾਈਮ ਤੇ ਬਣਿਆ। ਸਰਦਾਰ ਸਵਿੰਦਰ ਸਿੰਘ ਜੀ ਕੱਥੂ ਨੰਗਲ, ਭਗਵੰਤ ਪਾਲ ਜੀ ਸੱਚਰ, ਇਹ ਉਦੋਂ ਹਲਕਾ ਵਿਧਾਇਕ ਸੀ ਸਵਿੰਦਰ ਸਿੰਘ, ਉਹਨਾਂ ਨੇ ਇਹ ਕਮਿਊਨਿਟੀ ਹਾਲ ਬਣਾਇਆ। ਇਹਦਾ ਉਹਨਾਂ ਨੇ ਉਹਦਾ ਉਦਘਾਟਨ ਕੀਤਾ ਵੀਹ ਤਿੰਨ ਪੰਜ ਨੂੰ, ਨਾਲ ਹੀ ਸਟੇਡੀਅਮ ਬਣਾਇਆ ਆ।
ਇਹਦੀ ਹਾਲਤ ਬਹੁਤ ਖਸਤਾ ਸੀ। ਜਿਹੜੀ ਆ ਹੁਣ ਖਬਰ ਇੱਕ ਚੱਲੀ ਆ, ਸਾਡੀ ਭੈਣ ਬੀਬੀ ਗਨੀਬ ਕੌਰ, ਜਿਹੜੀ ਛੋਟੀ ਭੈਣ ਆ ਸਾਡੀ, ਸਤਿਕਾਰਯੋਗ ਆ, ਐਮਐਲਏ ਆ ਹਲਕੇ ਦੀ, ਉਹਨਾਂ ਆਖਿਆ ਵੀ ਇਹ ਜਿਹੜੀ ਬ- ਇਹ ਇਹ ਰਾਮ ਸਿੰਘ ਨੇ ਦਾਨ ਕੀਤੀ ਆ, ਇਹ ਸਾਡੀ ਪੰਚਾਇਤ ਦੀ ਜ਼ਮੀਨ ਆ ਜੀ, ਪੰਚਾਇਤ ਦਾ ਹੀ ਕਮਿਊਨਿਟੀ ਹਾਲ ਆ। ਇਹ ਸਾਡੇ ਸਾਰੇ ਪਿੰਡ ਨੇ, ਮੇਰੇ ਕੋਲ ਸਨਮਾਨ ਪੱਤਰ ਆ, ਸਾਡੇ ਕੋਲ ਸ੍ਰੀ ਕ੍ਰਿਸ਼ਨ ਕੁਮਾਰ ਜੀ ਸਿੱਖਿਆ ਵਿਭਾਗ ਦੇ ਸਕੱਤਰ ਆਏ ਸੀ, ਉਹਨਾਂ ਨੂੰ ਆਹ ਇਹ ਦਾਨ ਕੀਤਾ, ਉਹਨਾਂ ਸਾਨੂੰ ਸਨਮਾਨਿਤ ਕੀਤਾ। ਆਹ ਮੇਰੇ ਕੋਲ ਸਨਮਾਨਿਤ ਆ ਸਕੂਲ ਵੱਲੋਂ, ਉਹਨਾਂ ਨੂੰ ਆਹ ਦਾਨ ਕੀਤਾ, ਉਹਨਾਂ ਬੜੀ ਸ਼ਲਾਘਾ ਕੀਤੀ। ਇਹਦੀ ਹਾਲਤ ਇੰਨੀ ਖਲ- ਖਸਤਾ ਹੋ ਗਈ ਸੀ, ਇਹਦੇ 'ਚ ਅਮਲੀ ਆ ਕੇ ਟੀਕੇ ਲਾਉਂਦੇ ਤੇ ਅਮਲੀਆ ਦਾ ਅੱਡਾ ਬਣਿਆ ਇਹ। ਸਕੂਲ ਵਾਲਿਆਂ ਸਾਨੂੰ ਆਖਿਆ, ਸਰਦਾਰ ਬਲਵਿੰਦਰ ਸਿੰਘ ਇੱਥੇ ਹੈੱਡਮਾਸਟਰ ਸੀ, ਸਰਦਾਰ ਗੁਰਵਿੰਦਰ ਸਿੰਘ ਜੀ, ਉਹਨਾਂ ਸਾਨੂੰ ਆਖਿਆ, ਆਹ ਉਹਨਾਂ ਨੂੰ ਦੇਤੀ। ਇਹਦੀ ਹਾਲਤ ਅੱਗੇ ਨਾਲੋਂ ਬਹੁਤ ਵਧੀਆ ਹੋ ਗਈ ਆ, ਇਹਦੇ 'ਚ ਬੱਚੇ ਬਹਿੰਦੇ ਆ ਜੀ, ਬਹੁਤ ਵਧੀਆ, ਕੋਈ ਗੱਲ ਨਹੀਂ। ਇਹ ਕਿਸੇ ਨੇ ਦਾਨ ਨਹੀਂ ਕੀਤੀ, ਸਾਡੇ ਪਿੰਡ ਦੀ ਨਗਰ ਦੀ ਪੰਚਾਇਤ ਪੰਚਾਇਤ ਦੀ ਜ਼ਮੀਨ ਆ ਤੇ ਪਿੰਡ ਸਾਰੇ ਨੇ ਨਗਰ ਨੇ ਇਹ ਦਾਨ ਕੀਤੀ ਸਕੂਲ ਨੂੰ, ਕਿਸੇ ਇਕੱਲੇ ਬੰਦੇ ਨੇ। ਇਹ ਬੀਬੀ ਗਨੀਬ ਕੌਰ ਆਂਦੀ ਆ, ਕੋਈ ਸਾਡੇ ਪਿੰਡ ਦੇ ਇੱਕ ਦੋ ਜਣੇ ਨਿਆਣੇ ਜੇ, ਮੈਂ ਤੇ ਉਹਨਾਂ ਨੂੰ ਆਖੂ ਬੱਚੇ ਆ, ਉਹ ਆਂਦੇ ਜੀ ਦਾਨ ਕੀਤੀ। ਕੋਈ ਇਹਨੂੰ ਅਹ, ਤੇ, ਆ- ਆਖ ਦਿੰਦਾ ਅਹ, ਅਹ, ਕਾਲਜ, ਅਹ, ਆਪਣਾ ਦੂਜਾ ਵੇਖੋ, ਇਹ ਡ- ਇਹਨੂੰ ਪੈਲਸ ਆਖ ਦਿੰਦੇ ਆ, ਕੋਈ ਜੰਜ ਘਰ ਆਖ ਦਿੰਦਾ। ਇਹ ਕਮਿਊਨਿਟੀ ਹਾਲ ਸਰਦਾਰ ਸੁਖਵਿੰਦਰ ਸੋਹਣਾ ਬਣਾ ਕੇ ਦਿੱਤਾ ਸੱਚਰ ਸਾਹਿਬ ਨੇ, ਇਹ ਸਕੂਲ ਨੂੰ ਆਹ ਦਾਨ ਕੀਤਾ ਆ। ਇਹਦੇ 'ਚ ਕਿਸੇ ਦਾ ਕੋਈ ਹੱਕ ਨਹੀਂਗਾ। ਬੀਬੀ ਨੂੰ ਚਾਹੀਦਾ ਵੀ ਆ ਕੇ ਵੇਖ ਲੈਂਦੇ ਪਹਿਲੋਂ ਇਹ ਕਮਿਊਨਿਟੀ ਹਾਲ ਕਿਹਨੇ ਬਣਾਇਆ, ਕਦੋਂ ਦਾ ਬਣਿਆ ਆ, ਤੇ ਪੰਚਾਇਤ ਨੇ ਤੇ ਦਾਨ ਕੀਤਾ। ਸਾਡੇ ਕੋਲ ਸਬੂਤ ਹੈਗਾ ਜੀ। ਸਬੂਤ ਤੋਂ ਬਗੈਰ ਸਿਰਫ ਇੱਕ ਉਹਨਾਂ ਨੇ ਵਿਰੋਧੀ ਧਿਰ ਤੋਂ ਵਾਰ ਕਰਨ ਵਾਸਤੇ, ਭੰਨਣ ਵਾਸਤੇ, ਇਹ ਸਰਕਾਰ ਉਹਨਾਂ ਦੀ ਕੋਈ ਸੁਣਵਾਈ ਨਹੀਂ, ਉਹਨਾਂ ਨੂੰ ਗਾਹ ਵੀ ਨਹੀਂ ਕੋਈ ਗਾਹ ਲਿਆ ਕੇ ਖੁਸ਼। ਅਕਾਲੀ ਦਲ ਨੂੰ ਅਕਾਲੀ ਦਲ ਖਤਮ ਹੋ ਗਿਆ। ਇਹ ਹੁਣ ਆਪਣੇ ਹੱਥ ਕੰਡੇ ਵਰਤ ਰਿਹਾ, ਅਸੀਂ ਵਿਰੋਧੀ ਪਾਰਟੀ ਦੀ ਬਦਨਾਮੀ ਕਰੀਏ ਤੇ ਸਾਨੂੰ ਕੋਈ ਜੀ ਆਇਆਂ ਆਖੇ। ਅਸੀਂ ਤੇ ਇਹਨੇ ਸਾਡਾ ਸਕੂਲ ਪਲੱਸ ਟੂ ਦਾ ਹੋਣ ਵਾਲਾ, ਜੇ ਬੀਬੀ ਗਨੀਬ ਕੌਰ ਐਮਐਲਏ ਆ, ਉਹ ਸਾਡਾ ਸਕੂਲ ਪਲੱਸ ਟੂ ਦਾ ਕਰਵਾ ਦੇ ਤੇ ਅਸੀਂ ਤੇ ਉਹਦਾ ਵੀ ਧੰਨਵਾਦ ਕਰਾਂਗੇ, ਆਵੇ ਇੱਥੇ, ਉਹਦੇ ਕੋਲ ਵੀ ਅਸੀਂ ਉਦਘਾਟਨ ਕਰਾਵਾਂਗੇ, ਪਰ ਕੁਝ ਕਰਨ ਸਕੂਲ ਵਾਸਤੇ। ਇਹ ਭਗਵੰਤ ਮਾਨ ਜੀ ਨੇ, ਜੋਗਿੰਦਰਪਾਲ ਜੱਗਾ ਜੀ ਨੇ ਆਹ ਸਕੂਲ ਵਾਸਤੇ ਗ੍ਰਾਂਟਾਂ ਦਿੱਤੀਆਂ, ਇਹਨਾਂ ਦਾ ਉਦਘਾਟਨ ਹੋਇਆ, ਅਸੀਂ ਧੰਨਵਾਦੀ ਉਹਨਾਂ ਦੇ, ਬਹੁਤ ਵਧੀਆ ਗੱਲ, ਚਾਰ ਦੀਵਾਰੀ ਹੋਈ ਆ। ਇਹਨਾਂ ਬਿਲਕੁਲ ਵੇਖਣ ਤੋਂ ਬਗੈਰ ਬੀਬੀ ਗਨੀਬ ਕੌਰ ਨੇ ਇਹ ਜਿਹੜੀ ਗੱਲ ਕੀਤੀ ਆ, ਗਲਤ ਗੱਲ ਕੀਤੀ ਆ, ਅਸੀਂ ਇਹਦੀ ਨਿੰਦਿਆ ਕਰਦੇ ਬਿਲਕੁਲ।
ਠੀਕ ਹੈ।